ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਭਾਰਤ ਦੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨ ਅੱਠਵੇਂ ਪੇ ਕਮਿਸ਼ਨ ਦੀ ਰਿਪੋਰਟ ਦਾ ਇੰਤਜ਼ਾਰ ਕਰ ਰਹੇ ਨੇ। ਕੇਂਦਰੀ ਤਨਖਾਹ ਕਮਿਸ਼ਨ ਕਦੋਂ ਬੈਠੇਗਾ? ਸੋਸ਼ਲ ਮੀਡੀਆ ਤੋਂ ਜਿਹੜੀ ਖਬਰ ਆ ਰਹੀ ਹੈ, ਅੱਠਵੀਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਬਾਰੇ ਝੂਠੀਆਂ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ। ਇਸ ਵੀਡੀਓ ਦੇ ਵਿੱਚ ਇਹੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦਾ ਸੱਤਵਾਂ ਤਨਖਾਹ ਕਮਿਸ਼ਨ ਕਦੋਂ ਗਠਿਤ ਹੋਵੇਗਾ? ਸੋ ਦੋਸਤੋ, ਕੇਂਦਰੀ ਅੱਠਵੇਂ ਤਨਖਾਹ ਕਮਿਸ਼ਨ ਦੀ ਆਪਾਂ ਗੱਲ ਕਰ ਲੈਂਦੇ ਹਾਂ, ਪਰ ਸਰਕਾਰ ਨੇ ਜਨਵਰੀ ਦੋ ਹਜ਼ਾਰ ਪੱਚੀ ਨੂੰ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਐਲਾਨ ਕੀਤਾ ਸੀ, ਕਿਉਂਕਿ ਮੁਲਾਜ਼ਮਾਂ ਦਾ ਵੋਟ ਬੈਂਕ ਆਪਣੇ ਵੱਲ ਕੀਤਾ ਜਾਵੇ, ਕੇਂਦਰੀ ਅੱਠਵਾਂ ਤਨਖਾਹ ਕਮਿਸ਼ਨ ਗਠਿਤ ਕਰਨ ਦਾ। ਉਦੋਂ ਇਹ ਗੱਲ ਕਹੀ ਗਈ ਸੀ ਵੀ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚੋਂ ਲਾਹਾ ਲੈਣ ਦੇ ਲਈ ਮੋਦੀ ਸਰਕਾਰ ਨੇ ਅੱਠਵਾਂ ਤਨਖਾਹ ਕਮਿਸ਼ਨ ਗਠਨ ਕਰਨ ਦਾ ਐਲਾਨ ਕੀਤਾ, ਜਿਸ ਦੇ ਨਾਲ ਬੀਜੇਪੀ ਨੂੰ ਭਾਰੀ ਜਿੱਤ ਪ੍ਰਾਪਤ ਹੋਈ। ਪਰ ਅੱਜ ਤੱਕ ਨਾ ਇਸ ਤਨਖਾਹ ਕਮਿਸ਼ਨ ਦਾ ਜਿਹੜਾ ਗਠਿਤ ਹੋਇਆ, ਨਾ ਇਹ ਜਿਹੜਾ ਨੋਟੀਫਾਈਡ ਹੋਇਆ, ਨਾ ਹੀ ਇਹਦੇ ਚੇਅਰਮੈਨ ਤੇ ਮੈਂਬਰ ਹਾਲੇ ਤੱਕ ਨਿਯੁਕਤ ਕੀਤੇ ਗਏ, ਜਿਨ੍ਹਾਂ ਨੂੰ ਲੈ ਕੇ ਕਈ ਸਵਾਲ ਉੱਠ ਰਹੇ ਨੇ। ਤੇ ਹੁਣ ਦੋ ਮੈਂਬਰ ਜਿਹੜੇ ਨੇ ਪਾਰਲੀਮੈਂਟ ਦੇ ਜਿਹੜੇ ਨੇ, ਇੱਕ ਟੀਆਰ ਬਾਲੂ ਤੇ ਦੂਸਰੇ ਆਨੰਦ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸਵਾਲ ਚੁੱਕੇ, ਭਾਰਤ ਸਰਕਾਰ ਨੇ ਅੱਠਵੀਂ ਤਨਖਾਹ ਜਿਹੜੀ ਕਿ ਕਮਿਸ਼ਨ ਨੂੰ ਨੋਟੀਫਾਈ ਕਿਉਂ ਨਹੀਂ ਕੀਤਾ, ਭਾਵ ਕਿ ਗਠਿਤ ਕਿਉਂ ਨਹੀਂ ਕੀਤਾ? ਇਹ ਸਵਾਲ ਮੈਂਬਰ ਆਫ ਪਾਰਲੀਮੈਂਟ ਨੇ ਉਠਾਇਆ। ਛੇਵੇਂ ਛੇ ਮਹੀਨੇ ਹੋ ਗਏ ਨੇ ਇਹਨਾਂ ਦਾ ਐਲਾਨ ਕੀਤਿਆਂ ਨੂੰ, ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਐਲਾਨ ਕੀਤਾ ਸੀ, ਪਰ ਅੱਜ ਤੱਕ ਕੇਂਦਰੀ ਅੱਠਵੀਂ ਤਨਖਾਹ ਕਮਿਸ਼ਨ ਨੂੰ ਗਠਿਤ ਕਿਉਂ ਨਹੀਂ ਕੀਤਾ? ਇਹਦੇ ਜਵਾਬ ਦੇ ਵਿੱਚ ਕੇਂਦਰੀ ਰਾਜ ਮੰਤਰੀ ਪੰਕਜ ਚੌਧਰੀ ਹੋਣਾ ਨੇ ਬੜਾ ਗੋਲਮੋਲ ਜਵਾਬ ਦਿੱਤਾ। ਉਹ ਕਹਿੰਦੇ ਵੀ ਅੱਠਵੀਂ ਤਨਖਾਹ ਕਮਿਸ਼ਨ ਦੀ ਨੋਟੀਫਿਕੇਸ਼ਨ, ਭਾਵ ਕਿ ਜਿਹੜਾ ਗਠਨ ਜਿਹੜਾ ਹੈ, ਉਸ ਨੂੰ ਇਸ ਦੇ ਲਈ ਨਹੀਂ ਹਲੇ ਤੱਕ ਕੀਤਾ ਗਿਆ, ਵੀ ਉਹ ਇਸ ਨਾਲ ਜੁੜੇ ਜਿਹੜੇ ਨੇ ਮੁੱਖ ਧਿਰਾਂ ਨੇ, ਉਹ ਨਾਲ ਚਰਚਾ ਕਰ ਰਹੇ ਨੇ, ਜਿਹਦੇ ਵਿੱਚ ਡਿਫੈਂਸ ਵਿਭਾਗ ਆ, ਜਿਹੜਾ ਗ੍ਰਹਿ ਵਿਭਾਗ ਆ, ਪਰ ਜਿਹੜਾ ਪਰਸੋਨਲ ਵਿਭਾਗ ਆ, ਸੂਬੇ ਦੀਆਂ ਸਰਕਾਰਾਂ ਨੇ ਉਹ ਚਰਚਾ ਚੱਲਣ ਕਰਕੇ, ਚਰਚਾ ਪੂਰੀ ਨਾ ਹੋਣ ਕਰਕੇ ਉਹਨਾਂ ਦੇ ਨਾਲ ਹਾਲੇ ਤੱਕ ਤਨਖਾਹ ਕਮਿਸ਼ਨ ਨੂੰ ਗਠਨ ਨਹੀਂ ਕੀਤਾ। ਦੂਸਰਾ ਸਵਾਲ ਮੈਂਬਰ ਪਾਰਲੀਮੈਂਟ ਨੇ ਇਹ ਵੀ ਕੀਤਾ ਸੀ ਵੀ ਹਾਲੇ ਤੱਕ ਚੇਅਰਮੈਨ ਤੇ ਮੈਂਬਰ ਵੀ ਨਿਯੁਕਤ ਨਹੀਂ ਕੀਤੇ, ਇਹਦਾ ਕੀ ਕਾਰਨ ਹੈ? ਅਤੇ ਇਹਦੇ ਜਵਾਬ ਦੇ ਵਿੱਚ ਕੇਂਦਰੀ ਵਿੱਤ ਮੰਤਰੀ, ਵਿੱਤ ਰਾਜ ਮੰਤਰੀ ਸਾਹਿਬ ਨੇ ਕਿਹਾ ਹੈ ਵੀ ਜਦੋਂ ਇਹਨੂੰ ਨੋਟੀਫਾਈ ਕੀਤਾ ਜਾਏਗਾ, ਜਦੋਂ ਇਹਨੂੰ ਗਠਿਤ ਕੀਤਾ ਜਾਏਗਾ ਤੇ ਫਿਰ ਨਾਲ ਹੀ ਮੈਂਬਰ ਅਤੇ ਚੇਅਰਮੈਨ ਜਿਹੜੇ ਨੇ ਨਿਯੁਕਤ ਕੀਤੇ ਜਾਣਗੇ। ਤੀਸਰਾ ਸਵਾਲ ਜਿਹੜਾ ਸਵਾਲ ਹੈ, ਮੈਂਬਰਾਂ ਨੇ ਸਦਨ ਦੇ ਵਿੱਚ ਇਹ ਕੀਤਾ ਸੀ ਵੀ ਕੇਂਦਰੀ ਅੱਠਵੀਂ ਤਨਖਾਹ ਕਮਿਸ਼ਨ ਦਾ ਜਿਹੜਾ ਹੈ ਉਹਨੂੰ ਲਾਗੂ ਕਦੋਂ ਕੀਤਾ ਜਾਏਗਾ? ਇਹਦਾ ਜਵਾਬ ਪੂਰੀ ਤਰ੍ਹਾਂ ਕੇਂਦਰੀ ਵਿੱਤ ਰਾਜ ਮੰਤਰੀ ਤੇ ਸਪਸ਼ਟ ਨਹੀਂ ਦਿੱਤਾ। ਉਹ ਕਹਿੰਦੇ ਨੇ ਜਦੋਂ ਅੱਠਵੀਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਆਉਣਗੀਆਂ ਤੇ ਜਦੋਂ ਉਹਨਾਂ ਸਿਫਾਰਸ਼ਾਂ ਨੂੰ ਭਾਰਤ ਸਰਕਾਰ ਪ੍ਰਵਾਨ ਕਰ ਲਏਗੀ ਤੇ ਉਦੋਂ ਜਿਹੜਾ ਹੈ ਅੱਠਵਾਂ ਤਨਖਾਹ ਕਮਿਸ਼ਨ ਲਾਗੂ ਹੋ ਜਾਏਗਾ, ਜਿਹਦੇ ਤੇ ਸਾਫ਼ ਸੰਕੇਤ ਮਿਲਦੇ ਨੇ ਭਾਰਤ ਸਰਕਾਰ ਦੀ ਅੱਠਵਾਂ ਤਨਖਾਹ ਕਮਿਸ਼ਨ ਜਿਸ ਤਰ੍ਹਾਂ ਦੀਆਂ ਕਾਰਵਾਈਆਂ ਚੱਲ ਰਹੀਆਂ ਨੇ ਅੱਠਵਾਂ ਪੇ ਕਮਿਸ਼ਨ ਗਠਿਤ ਕਰਕੇ ਲਾਗੂ ਕਰਨ ਦਾ, ਉਹਦੀ ਕਾਰਵਾਈ ਚਲਾਉਣ ਦਾ ਜਿਹੜਾ ਹੈ ਕੋਈ ਵਿਚਾਰ ਨਹੀਂ ਲੱਗਦਾ, ਕਿਉਂਕਿ ਛੇ ਮਹੀਨੇ ਪਹਿਲਾਂ ਇਹ ਗਠਿਤ ਕਰਨ ਦਾ ਐਲਾਨ ਕੀਤਾ ਸੀ। ਸਵਾਲਾਂ ਦਾ ਸਵਾਲ ਇਹ ਵੀ ਹੈ ਵੀ ਅੱਠਵਾਂ ਤਨਖਾਹ ਕਮਿਸ਼ਨ ਜਿਹੜਾ ਹੈ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਲਾਗੂ ਹੋਣਾ।
ਕਿਉਂਕਿ ਪਿਛਲਾ ਤਨਖਾਹ ਕਮਿਸ਼ਨ ਜਿਹੜਾ ਹੈ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਲਾਗੂ ਹੋਇਆ ਸੀ। ਦਸ ਸਾਲ ਬਾਅਦ ਉਹ ਲਾਗੂ ਹੋਣਾ ਹੁੰਦਾ ਹੈ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ, ਤੇ ਕੁੱਲ ਜਿਹੜਾ ਹੈ ਪੰਜ ਕੁ ਮਹੀਨੇ ਬਾਕੀ ਬਚੇ ਨੇ ਕਿ ਪੰਜ ਮਹੀਨਿਆਂ ਦੇ ਵਿੱਚ ਕੇਂਦਰੀ ਅੱਠਵਾਂ ਤਨਖਾਹ ਕਮਿਸ਼ਨ ਸਾਰੀ ਪ੍ਰਕਿਰਿਆ ਚਲਾ ਕੇ ਤੇ ਆਪਣੀ ਰਿਪੋਰਟ ਸਰਕਾਰ ਨੂੰ ਦੇਗਾ। ਸੰਭਵ ਹੈ ਕਿ ਬਿਲਕੁਲ ਜਿਹੜਾ ਅਸੰਭਵ ਹੈ, ਕਿਉਂਕਿ ਤਨਖਾਹ ਕਮਿਸ਼ਨ ਦੇ ਵੱਲੋਂ ਆਪਣੀ ਰਿਪੋਰਟ ਤਿਆਰ ਕਰਨ ਦੇ ਲਈ ਬਹੁਤ ਹੀ ਲੰਬੀ ਪ੍ਰਕਿਰਿਆ ਦੇ ਵਿੱਚ ਲੰਘਣਾ ਪੈਂਦਾ ਹੈ। ਪਹਿਲੋਂ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਦੇ ਮੈਂਬਰਨ ਹਾਸਲ ਕੀਤੇ ਜਾਂਦੇ ਨੇ ਤੇ ਫਿਰ ਉਹਨਾਂ ਦੇ ਨਾਲ ਮੀਟਿੰਗ ਕੀਤੀਆਂ ਜਾਂਦੀਆਂ ਨੇ। ਫਿਰ ਵਿਭਾਗਾਂ ਦੇ ਮੁਖੀ ਤੇ ਪ੍ਰਬੰਧਕੀ ਸਕੱਤਰਾਂ ਦੀਆਂ ਸਿਫਾਰਸ਼ਾਂ ਜਿਹੜੀਆਂ ਨੇ ਉਹ ਹਾਸਲ ਕੀਤੀਆਂ ਜਾਂਦੀਆਂ ਨੇ। ਫਿਰ ਅਫਸਰਸ਼ਾਹੀ ਦੇ ਨਾਲ ਮੀਟਿੰਗਾਂ ਦਾ ਦੌਰ ਚੱਲਦਾ। ਫਿਰ ਤਨਖਾਹ ਕਮਿਸ਼ਨ ਦੇ ਚੇਅਰਮੈਨ ਤੇ ਮੈਂਬਰ ਜਿਹੜੇ ਨੇ ਹੋਰ ਵੱਖ-ਵੱਖ ਫੀਲਡਾਂ ਦੇ ਜਿਹੜੇ ਨੇ ਐਕਸਪਰਟ ਨੇ, ਉਹਨਾਂ ਦੇ ਨਾਲ ਮੀਟਿੰਗਾਂ ਕਰਦੇ ਨੇ। ਇਸ ਦੇ ਸਬੰਧ ਦੇ ਵਿੱਚ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਦੇ ਰਵੱਈਏ ਵੀ ਜਿਹੜੇ ਕਿ ਰਾਏ ਵੀ ਲਈ ਜਾਂਦੀ ਹੈ। ਵਰਲਡ ਵਾਈਡ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਕਿ ਸਟੱਡੀਆਂ ਕਰਨ ਤੋਂ ਬਾਅਦ ਰਿਪੋਰਟ ਦਿੰਦੇ ਨੇ। ਸੋ ਇੰਜ ਲੱਗਦਾ ਵੀ ਕੇਂਦਰੀ ਅੱਠਵੀਂ ਤਨਖਾਹ ਕਮਿਸ਼ਨ ਦੀ ਰਿਪੋਰਟ ਨੇੜੇ ਭਵਿੱਖ ਦੇ ਵਿੱਚ ਲੱਖਾਂ ਮੁਲਾਜ਼ਮਾਂ ਨੂੰ ਨਸੀਬ ਹੁੰਦੀ ਨਹੀਂ ਜਾਪਦੀ। ਪਰ ਗੱਲ ਇੱਥੇ ਖਤਮ ਨਹੀਂ ਹੁੰਦੀ ਹੈ, ਕਿਉਂਕਿ ਪੰਜਾਬ ਦਾ ਜਿਹੜਾ ਸੱਤਵਾਂ ਤਨਖਾਹ ਕਮਿਸ਼ਨ ਜਿਹੜਾ ਡਿਊ ਹੈ, ਹਾਲੇ ਤੱਕ ਵੈਸੇ ਮੁਲਾਜ਼ਮਾਂ ਦਾ ਜਿਹੜਾ ਰੋਣਾ ਜਿਹੜਾ ਰੋ ਰਹੇ ਨੇ ਤੇ ਉਹਨਾਂ ਨੂੰ ਤੇ ਛੇਵਾਂ ਤਨਖਾਹ ਕਮਿਸ਼ਨ ਪੂਰਾ ਵੀ ਨਹੀਂ ਮਿਲਿਆ, ਖਾਸ ਕਰਕੇ ਜਿਹੜੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਨੇ। ਪਰ ਇਹ ਗੱਲ ਬੜੀ ਹੀ ਕਲੀਅਰ ਹੈ, ਸਪਸ਼ਟ ਹੈ ਵੀ ਕੇਂਦਰੀ ਤਨਖਾਹ ਕਮਿਸ਼ਨ ਦੇ ਗਠਨ ਤੋਂ ਬਾਅਦ ਸੂਬਾ ਸਰਕਾਰਾਂ ਆਪਣੇ ਤਨਖਾਹ ਕਮਿਸ਼ਨ ਜਿਹੜਾ ਉਹ ਬਿਠਾਉਂਦੀਆਂ ਨੇ। ਇਸ ਦੇ ਲਈ ਪੰਜਾਬ ਦਾ ਤਨਖਾਹ ਕਮਿਸ਼ਨ ਸੱਤਵਾਂ ਬਿਠਾਉਣ ਦਾ ਮਾਮਲਾ ਪੂਰੀ ਤਰ੍ਹਾਂ ਕੇਂਦਰ ਸਰਕਾਰ ਦੇ ਤਨਖਾਹ ਕਮਿਸ਼ਨ ਨਾਲ ਜੁੜਿਆ। ਸੋ ਲੱਗਦਾ ਹੈ ਇਹ ਹੈ ਕਿ ਪੰਜਾਬ ਦਾ ਇਹ ਮੁਲਾਜ਼ਮਾਂ ਨੂੰ ਹਾਲੇ ਅਗਲਾ ਸੱਤਵਾਂ ਤਨਖਾਹ ਕਮਿਸ਼ਨ ਲਾਗੂ ਹੁੰਦਾ ਜਾਂ ਗਠਿਤ ਹੁੰਦਾ ਨਹੀਂ ਜਾਪਦਾ ਸੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਧੰਨਵਾਦ ਜੀ।